ਜਿਨ੍ਹਾਂ ਦੀ ਅੱਜ ਆਪਾਂ ਕੋਠੀ ਲੈ ਕੇ ਪਹੁੰਚੇ ਆ, ਮਾਲਕ ਆਪ ਜਿਹੜੇ ਹੈਗੇ ਆ ਉਹ ਸਰਕਾਰੀ ਮੁਲਾਜ਼ਮ ਨੇ ਤੇ ਉਹਨਾਂ ਦੀ ਬਦਲੀ ਹੋ ਗਈ, ਤਾਂ ਕਰਕੇ ਉਹਨਾਂ ਨੇ ਆਪਦੀ ਕੋਠੀ ਵੇਚਣੀ ਹੈ। ਤੁਸੀਂ ਦੇਖੋਗੇ, ਦੇਖਦੇ ਰਹਿ ਜਾਓਗੇ, ਬਹੁਤ ਸੋਹਣੀ ਕੋਠੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਤੇ ਗੱਲ ਕਰਦੇ ਆ ਆਪਾਂ, ਪਹਿਲਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ ਨੰਬਰ ਆਪਣਾ 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਸੀਂ ਪਹਿਲਾਂ ਤਾਂ ਬਾਹਰੋਂ ਚੈੱਕ ਕਰੋ ਕੋਠੀ ਕਿਹੋ ਜਿਹੀ ਦਿਖਦੀ ਹੈ। ਬਹੁਤ ਸੋਹਣੀ ਇਹਨਾਂ ਨੇ ਕੋਠੀ ਤਿਆਰ ਕਰਵਾਈ ਹੋਈ ਹੈ। ਵੇਚਣ ਵਾਸਤੇ ਤਾਂ ਇਹਨਾਂ ਨੇ ਨਹੀਂ ਬਣਵਾਈ ਸੀਗੀ ਤੇ ਇਹਨਾਂ ਨਾਲ ਪੂਰੀ ਮੇਰੀ ਗੱਲ ਹੋਈ ਤਾਂ ਇਹਨਾਂ ਨੇ ਸਾਰਾ ਕੁਝ ਦੱਸਿਆ ਤੇ ਆਪਾਂ ਸਾਰੀ ਗੱਲ ਆਪਾਂ ਕਰਾਂਗੇ ਜੀ। ਤੇ ਪਹਿਲਾਂ ਤਾਂ ਤੁਸੀਂ ਕੋਠੀ ਨੂੰ ਦੇਖ ਲਓ, ਤੁਹਾਨੂੰ ਸਾਰਾ ਕੁਝ ਮੈਂ ਨਾਲ ਦੀ ਨਾਲ ਦੱਸਦਾ। ਆਹ ਆ ਗਿਆ ਜੀ ਪੋਰਚ ਏਰੀਆ, ਤੁਸੀਂ ਦੇਖ ਲਓ ਕੋਠੀ ਇਹਨਾਂ ਨੇ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ। ਕੰਧਾਂ ਤੇ ਵੀ ਇਹਨਾਂ ਨੇ ਸਾਰੇ ਕਿਤੇ ਟਾਈਲਾਂ ਲਗਵਾ ਰੱਖੀਆਂ। ਅੰਦਰੋਂ ਵੀ ਤੁਸੀਂ ਦੇਖਿਓ, ਅੰਦਰੋਂ ਵੀ ਇਹਨਾਂ ਨੇ ਛੱਤ ਤੱਕ ਉੱਪਰ ਤੱਕ ਟਾਈਲਾਂ ਲਗਵਾਈਆਂ ਹੋਈਆਂ। ਬਾਕੀ ਇੱਕ ਪਾਸੇ ਕਾਫੀ ਇਹਨਾਂ ਨੇ ਜਗ੍ਹਾ ਛੱਡ ਰੱਖੀ ਹੈ ਕੋਠੀ ਦੇ ਨਾਲ ਨਾਲ ਤੇ ਕੋਠੀ ਹੈ ਜਿਹੜੀ ਪੂਰੀ ਰੀਝਾਂ ਨਾਲ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਬਸ ਵੇਚਣੀ ਪੈ ਰਹੀ ਹੈ। ਵੇਚਣੀ ਤਾਂ ਨਹੀਂ ਸੀਗੀ, ਮਾਲਕ ਕਹਿੰਦੇ ਵੀ ਵੇਚਣ ਵਾਸਤੇ ਤਾਂ ਨਹੀਂ ਬਣਾਈ ਸੀਗੀ। ਤੇ ਕਿਸੇ ਨੂੰ ਵੀ ਪਸੰਦ ਆਉਂਦੀ ਹੈ ਜੀ ਤੇ ਮਾਲਕ ਕਹਿੰਦੇ ਆ ਆ ਕੇ ਤੁਸੀਂ ਦੇਖ ਵੀ ਸਕਦੇ ਹੋ, ਜਿਹਨੇ ਵੀ ਦੇਖਣੀ ਹੋਵੇ। ਬਾਕੀ ਆਪਾਂ ਪੂਰੀ ਗੱਲ ਕਰਦੇ ਹਾਂ, ਲੋਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਮੋਬਾਈਲ ਨੰਬਰ ਤੁਹਾਨੂੰ ਮਿਲ ਜੂਗਾ, ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਤੁਸੀਂ ਚੈੱਕ ਕਰੋ ਜੀ, ਆਹ ਲੋਬੀ ਆ ਗਈ, ਲੋਬੀ ਆਪਾਂ ਨੂੰ ਵਧੀਆ ਖੁੱਲੀ ਡੁੱਲੀ ਮਿਲ ਜੂਗੀ ਤੇ ਉੱਪਰ ਤੱਕ ਛੱਤ ਤੱਕ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ, ਤੁਸੀਂ ਦੇਖ ਲਓ। ਤੇ ਆਹ ਆ ਗਿਆ ਜੀ ਡਰਾਇੰਗ ਰੂਮ, ਇਹਦੇ ਵਿੱਚ ਵੀ ਉੱਪਰ ਤੱਕ ਟਾਈਲਾਂ ਲੱਗੀਆਂ ਹੋਈਆਂ ਤੇ ਨੀਚੇ ਆਪਾਂ ਨੂੰ ਸਾਰੇ ਕਿਤੇ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਪੂਰੀਆਂ ਵਧੀਆ ਜੀ। ਤੇ ਵਧੀਆ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ, ਦੋਵੇਂ ਬੈੱਡਰੂਮਾਂ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜਾਣਗੇ, ਦੋ ਟੋਟਲ ਆਪਾਂ ਨੂੰ ਬੈੱਡਰੂਮ ਮਿਲਣਗੇ। ਪਹਿਲਾਂ ਤੁਸੀਂ ਕਿਚਨ ਦੇਖ ਲਓ, ਅੱਗੇ ਤੁਹਾਨੂੰ ਬੈੱਡਰੂਮ ਦੀ ਵੀਡੀਓ ਵੀ ਦੇਖਣ ਨੂੰ ਮਿਲ ਜੂਗੀ। ਕਿਚਨ ਵੀ ਇਹਨਾਂ ਨੇ ਬਹੁਤ ਸੋਹਣਾ ਤਿਆਰ ਕਰਵਾਇਆ ਹੋਇਆ, ਟਾਈਲਾਂ ਦੇਖ ਲਓ, ਬਾਕੀ ਦਾ ਜਿੰਨਾ ਕੰਮ ਹੁੰਦਾ ਲੱਕੜ ਦਾ, ਬਾਕਸ ਦਾ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜਰੂਰ ਉਹਨੂੰ ਕਲਿੱਕ ਕਰ ਦਿਓ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਜਾਂਦੀ ਹੈ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਬਾਕੀ ਆਪਾਂ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਹੈ, ਆਪਣੇ ਕੋਲੇ ਸਰਹੰਦ ਏਰੀਏ 'ਚ ਪਹੁੰਚੀ ਹੈ, ਸਰਹੰਦ ਏਰੀਆ, ਸਨੀਪੁਰ ਰੋਡ ਜੀ ਤੇ ਰਾਮਦਾਸ ਨਗਰ।
ਤੇ ਇਹਦੇ ਵਿੱਚ ਦੋ ਬੈੱਡਰੂਮ, ਦੋਵਾਂ ਨਾਲ ਅਟੈਚ ਬਾਥਰੂਮ, ਕਿਚਨ, ਲੋਬੀ ਤੇ ਡਰਾਇੰਗ ਰੂਮ ਤੇ ਬਾਹਰਲੀ ਸਾਈਡ ਪੋਰਚ ਏਰੀਆ ਦੇਖ ਲਿਆ ਸੀਗਾ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ 230 ਗਜ਼ ਰਜਿਸਟਰੀ ਵਾਲੀ ਜਗ੍ਹਾ 'ਚ ਕੋਠੀ ਬਣੀ ਹੋਈ ਹੈ। 230 ਗਜ਼ ਜਗ੍ਹਾ ਆਪਾਂ ਨੂੰ ਟੋਟਲ ਮਿਲੂਗੀ। ਤੇ ਸਾਰਾ ਕੁਝ ਇਹਨਾਂ ਨੇ ਦਿਖਾਈ ਹੈ ਵੀਡੀਓ ਥਰੂ, ਤੇ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਗਿਆ ਜੀ। ਤੇ ਮੋਬਾਈਲ ਨੰਬਰ ਰਹਿ ਗਿਆ ਜੀ ਮਾਲਕ ਦਾ, ਉਹ ਤੁਸੀਂ ਨੋਟ ਕਰ ਲਓ, 9478183401। ਜਿਹੜੀ ਵੀ ਗੱਲ ਕਰਨੀ ਹੈ ਤੁਸੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਮਾਲਕ ਕਹਿੰਦੇ ਆ ਵੀ ਫੋਨ ਕਰ ਲਿਓ, ਤੇ ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ ਜਾਂ ਕੋਈ ਜਾਣਕਾਰੀ ਲੈਣੀ ਹੈ ਤਾਂ ਫੋਨ ਤੁਸੀਂ ਲਗਾ ਸਕਦੇ ਹੋ। ਬਾਕੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੋਠੀ ਦੀ ਜਿਹੜੀ ਡਿਮਾਂਡ ਹੈ, ਮਾਲਕ ਨੇ 40 ਲੱਖ ਰੁਪਈਆ ਕਿਹਾ ਹੈ। ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ 40 ਲੱਖ ਰੁਪਈਆ ਡਿਮਾਂਡ ਹੈ। ਬਾਕੀ ਮਾਲਕ ਕਹਿੰਦੇ ਆ ਜਿਹਨੂੰ ਵੀ ਪਸੰਦ ਆਊਗੀ ਖਰੀਦਣ ਲਈ, ਮਤਲਬ ਤੁਸੀਂ ਆਉਂਗੇ ਤਾਂ ਬਹਿ ਕੇ ਔਨ ਟੇਬਲ ਐਡਜਸਟਮੈਂਟ ਕਰ ਲਾਂਗੇ ਰੇਟ ਦੀ, ਡਿਸਕਾਊਂਟ ਜ਼ਰੂਰ ਕੀਤਾ ਜਾਊਗਾ ਮਾਲਕ ਕਹਿੰਦੇ ਨੇ। ਬਾਕੀ ਮੋਬਾਈਲ ਨੰਬਰ ਮਿਲ ਹੀ ਗਿਆ। ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫ ਕਰਿਓ ਜੀ। ਬਾਕੀ ਤੁਹਾਨੂੰ ਪੂਰੀ ਜਾਣਕਾਰੀ ਮਾਲਕ ਦੱਸ ਦੇਣਗੇ, ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ, ਗੱਲ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਕੋਠੀ ਆ, ਘਰ ਆ, ਮਕਾਨ ਹੈ ਹੈਗਾ ਤੁਹਾਡੇ ਕੋਲੇ ਵੇਚਣ ਵਾਸਤੇ ਤਾਂ ਆਪਣੇ ਕੋਲੇ ਭੇਜੋ, ਆਪਾਂ ਬਿਲਕੁਲ ਫਰੀ ਦੇ ਵਿੱਚ ਐਡ ਕਰਾਂਗੇ। ਕੋਈ ਕਮਿਸ਼ਨ, ਕੋਈ ਖਰਚਾ ਕਿਸੇ ਪਾਸੋਂ ਆਪਾਂ ਨਹੀਂ ਲੈਂਦੇ ਜੀ। ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, 7380 ਪੂਰਾ 26173। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ ਆਪਦੇ WhatsApp ਦੇ ਗਰੁੱਪਾਂ ਦੇ ਵਿੱਚ ਤੇ ਆਪਦੇ ਜਿੱਥੇ ਵੀ ਤੁਸੀਂ ਕਰਨਾ ਚਾਹੁੰਦੇ ਹੋ ਕਰੋ ਜੀ। ਤੇ ਦੱਸੋ ਮੈਨੂੰ ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਲੈ ਕੇ ਆਪਾਂ ਛੇਤੀ ਤੋਂ ਛੇਤੀ ਪਹੁੰਚ ਜਾਵਾਂਗੇ।